ਜੀ, KLER CLOTH HOUSE channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਫਸਟ ਟਾਈਮ ਦੇਖ ਰਹੇ ਹੋ ਤੇ ਫਿਰ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 10 ਵਜੇ ਲੈ ਕੇ ਆਉਂਦੇ ਹਾਂ। ਸੂਟ 1, 2, 3, 4, 5 ਜਿੰਨੇ ਮਰਜ਼ੀ ਮੰਗਾ ਸਕਦੇ ਹੋ। ਸਾਡਾ ਭੇਜਿਆ ਹੋਇਆ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਤੁਹਾਨੂੰ ਦਿੰਦੇ ਹਾਂ ਬਹੁਤ ਖੂਬਸੂਰਤ, ਅਗੇਨ ਰਾਮਟੈਕਸ ਦੇ ਸੂਟ ਦਵਾਂਗੇ। ਐਂਡ ਦੇ ਵਿੱਚ ਸੁਪਰ ਸੇਲ ਵੀ ਹੋਊਗੀ, ਉਹਦੇ ਵਿੱਚ ਰਾਮਟੈਕਸ ਦੇ ਸੂਟ ਵੀ ਹੋਣਗੇ ਤੇ ਹੋਰ ਬ੍ਰਾਂਡਸ ਦੇ ਵੀ ਹੋਣਗੇ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਲੇਟੈਸਟ ਕਲੈਕਸ਼ਨ ਰਾਮਟੈਕਸ ਦੀ। ਇਹ ਜਿਹੜੀ ਕੈਟਾਲੌਗ ਹੁਣ ਆਈ ਹੈ ਰਾਮਟੈਕਸ ਦੀ, ਸਾਡੇ ਕੋਲੇ ਆਈ ਨੂੰ ਕਈ ਦਿਨ ਹੋ ਗਏ, ਬਟ ਵਾਰੀ ਆਉਂਦੇ ਆਉਂਦੀ ਹੀ ਆਉਂਦੀ ਹੈ ਸੂਟਾਂ ਦੀ। ਠੀਕ ਹੈ, ਬਹੁਤ ਪਿਆਰਾ ਸੂਟ ਹੈ, ਬਹੁਤ ਖੂਬਸੂਰਤ। ਲਓ ਜੀ, ਇਹ ਹੈਗਾ ਗਲੇਸ ਦੇ ਉੱਤੇ, ਇਹਦੀ ਇਸ ਤਰ੍ਹਾਂ ਇਹ ਪਿੰਟੈਕਸ ਕੀਤੀ ਹੋਈ ਹੈ ਤੇ ਨਾਲ ਗਲੇ ਦੇ ਉੱਤੇ ਸਾਰਾ ਵਰਕ ਹੈ, ਜਿਹੜਾ ਤੁਹਾਨੂੰ ਦਿਖ ਰਿਹਾ ਇਹ ਸਾਰਾ ਵਰਕ ਹੈ। ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ ਤੇ ਇਹਦੇ ਵਿੱਚ ਹਲਕੀ ਹਲਕੀ ਸੈਲਫ ਪ੍ਰਿੰਟਿੰਗ ਦਿਖਦੀ ਹੈ ਤੁਹਾਨੂੰ। ਠੀਕ ਹੈ, ਲਓ ਨੇਵੀ ਬਲੂ ਕਲਰ ਹੈ, ਡਾਰਕ ਨੇਵੀ ਬਲੂ। ਤੇ ਫਿਰ ਇੱਕ ਗਲੇ ਕੋਲੇ ਆ ਗਿਆ ਤੁਹਾਡੇ ਕੋਲੇ, ਇੱਕ ਫਿਰ ਘੇਰੇ ਤੇ ਆ ਗਿਆ ਕੰਮ। ਕੰਮ ਬਹੁਤ ਸੋਹਣਾ ਹੈ। ਤੇ ਇਸ ਤਰ੍ਹਾਂ ਫਿਰ ਇੱਥੇ ਫਿਰ ਪਿੰਟੈਕਸ ਵਾਲੀ ਪੱਟੀ ਹੈ। ਠੀਕ ਹੈ, ਤੇ ਇੱਧਰ ਆ ਗਿਆ ਜੀ ਤੁਹਾਡੇ ਕੋਲ, ਚਾਹੇ ਤੁਸੀਂ ਇਹਨੂੰ ਬਾਂਹ ਤੇ ਲੈ ਲਿਓ, ਚਾਹੇ ਤੁਸੀਂ ਸਲਵਾਰ ਤੇ ਲੈ ਲਿਓ, ਤੁਹਾਡੀ ਮਰਜ਼ੀ ਹੈ। ਵੱਡਾ ਫੁੱਲ ਹੈ, ਸਲਵਾਰ ਤੇ ਵੀ ਬਹੁਤ ਸੋਹਣਾ ਲੱਗੂਗਾ, ਖੜਵਾ ਫੁੱਲ। 5 ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ। ਠੀਕ ਹੈ, ਤੇ ਹੁਣ ਤੁਹਾਨੂੰ ਦਿਖਾਉਣੀ ਹੈ ਮੈਂ ਇਹਦਾ ਦੁਪੱਟਾ। ਮਸਲੀਨ ਦਾ ਦੁਪੱਟਾ ਆਊਗਾ ਇਹਦੇ ਨਾਲ, ਲਾਈਟ weight, ਬਹੁਤ ਹੀ ਖੂਬਸੂਰਤ, ਬਹੁਤ ਪਿਆਰਾ ਦੁਪੱਟਾ ਤੁਹਾਨੂੰ ਨਾਲ ਆਉਣਾ। ਦੇਖੋ, ਬਿਲਕੁਲ ਹੀ ਟ੍ਰੈਂਡੀ ਜਿਹਾ ਸੂਟ ਰੈਡੀ ਹੋਣਾ ਤੁਹਾਡਾ, ਬਿਲਕੁਲ ਹੀ ਹਟਵਾਂ ਨਾਰਮਲ ਤੋਂ। ਠੀਕ ਹੈ, ਲਓ ਦੁਪੱਟੇ ਨੇ ਇਹਨੂੰ ਬਹੁਤ ਜ਼ਿਆਦਾ ਹਾਈਟ ਦਿੱਤੀ ਹੈ ਸੂਟ ਨੂੰ। ਲਓ ਦੇਖੋ ਕਿੰਨਾ ਪਿਆਰਾ ਲੱਗਣ ਵਾਲਾ ਸੂਟ, ਤੇ ਨਾਲ ਲੇਸ ਲੱਗੀ ਵੀ ਹੋਊਗੀ। ਠੀਕ ਹੈ, ਵੱਡਾ ਦੁਪੱਟਾ ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਇਸ ਸੂਟ ਦਾ 2620 ਰੁਪਏ। 2620 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਤੁਹਾਨੂੰ ਹੁਣ ਇਹਦਾ ਅਗਲਾ ਕਲਰ ਦਿਖਾ ਦਿੰਨੀ ਹੈ। ਇੱਕ ਡਿਜ਼ਾਈਨ ਦੇ ਵਿੱਚ ਦੋ ਕਲਰ ਹੋਣਗੇ, ਦੂਜਾ ਇਹ ਹੋਊਗਾ ਮੋਰ ਪੰਖੀ ਸੇਮ ਦੇ ਵਿੱਚ। ਠੀਕ ਹੈ, ਇਹਦੇ ਚ ਥੋੜਾ ਜਿਹਾ ਜ਼ਿਆਦਾ ਦਿਖਦਾ ਸੈਲਫ, ਉਹ ਚ ਨੇਵੀ ਬਲੂ ਥੋੜਾ ਜਿਹਾ ਘੱਟ ਦਿਖਦਾ ਸੀ, ਪਰ ਸੋਹਣਾ ਬਹੁਤ ਜ਼ਿਆਦਾ ਬਣਿਆ। ਇਹਨੇ ਬਹੁਤ ਹੀ ਪਿਆਰੀ ਜਿਹੀ ਲੁੱਕ ਦਿੱਤੀ ਜਿਹੜੇ ਇੱਥੇ ਪਿੰਟੈਕਸ ਪਾਏ ਹੋਏ ਨੇ।
ਐਂਕਰਿੰਗ ਆ।
ਨਹੀਂ, ਪਿੰਟੈਕਸ ਵੀ ਹੈ ਮੈਨੂੰ ਲੱਗਦਾ ਸ਼ਾਇਦ, ਹਾਂ ਹੈਗਾ ਹੈ, ਪਿੰਟੈਕਸ ਐਂਡ ਐਂਕਰਿੰਗ ਦੋਨੋਂ ਕੀਤੇ ਹੋਏ ਹੈ। ਤੇ ਇਹ ਹੈਗਾ ਜੀ ਬਾਟਮ ਦੇ ਕਲਰ ਤੇ, ਉਠਾ ਬਾਜੂ ਤੇ ਕਰੋ, ਬਾਟਮ ਤੇ ਕਰੋ, ਉਹ ਤੁਹਾਡੀ ਮਰਜ਼ੀ ਹੈ। ਠੀਕ ਹੈ, ਤੇ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ, ਸੇਮ ਹੀ ਹੈ, ਦੁਪੱਟਾ ਤਾਂ ਸੇਮ ਹੀ ਹੈ, ਹਾਂ, ਬਸ ਆ ਕਿਨਾਰੀ ਦਾ ਜਿਹੜਾ ਬਾਰਡਰ ਹੈ ਇਹ ਇਹਦੇ ਰੰਗ ਦਾ ਹੋਊਗਾ, ਬਾਕੀ ਸੇਮ ਹੈ।
ਸਿਰਫ ਕਿਨਾਰੀ।
2620 ਰੁਪਏ ਚ ਸੂਟ ਤੁਹਾਡੇ ਕੋਲੇ ਆ ਜਾਊਗਾ। ਅਗਲਾ ਡਿਜ਼ਾਈਨ ਖੋਲਦੇ ਹਾਂ। ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਹੈ, ਬਹੁਤ ਪਿਆਰਾ ਗਲੇਸ ਫੈਬਰਿਕ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਸੀ ਥਰੂ ਨਹੀਂ, ਆਰਾਮ ਨਾਲ ਸੂਟ ਪਾਉਣੇ ਆ ਤੇ ਹੰਡਾਉਣੇ ਆ। ਲਓ ਜੀ, ਇਹਦੇ ਚ ਦੇਖੋ ਬੇਸ ਸੇਮ ਹੈ, ਸੈਲਫ ਜੀ ਉਹੀ ਹੈ, ਬੇਸਿਕ ਸੇਮ ਚੀਜ਼ ਹੈ। ਤੇ ਇਹਦੇ ਉੱਤੇ ਨਾ ਜਿਹੜੀ ਇਹ ਗੋਲਡਨ ਬਰਾਊਨ ਜਿਹਾ ਜਿਹੜਾ ਕਲਰ ਲਾ ਕੇ ਇਹ ਤੇ ਵਰਕ ਕੀਤਾ ਹੈ, ਇੰਨਾ ਐਲੀਗੈਂਟ ਸੂਟ ਤਿਆਰ ਹੋਇਆ ਹੈ, ਇੰਨਾ ਐਲੀਗੈਂਟ ਤੇ ਪੜ੍ਹਿਆ ਲਿਖਿਆ ਜਿਹਾ। ਦੇਖੋ ਕ੍ਰਾਸ ਸਟਿਚ ਦਾ ਕੰਮ ਹੈ, ਗਲੇ ਤੇ ਆ ਗਿਆ, ਫਿਰ ਥੋੜਾ ਨੀਚੇ ਇੱਕ ਫੁੱਲ ਆ ਗਿਆ, ਫਿਰ ਇੱਧਰ ਆ ਗਿਆ ਤੇ ਇੱਥੇ ਆ ਗਈ ਫਿਰ ਬਹੁਤ ਹੀ ਬਿਊਟੀਫੁਲ ਜੀ ਪਿੰਟੈਕਸ ਟਾਈਪ, ਹਨਾ। ਤੇ ਫਿਰ ਤੁਹਾਨੂੰ ਮਿਲ ਰਿਹਾ ਜੀ ਓ ਮਾਈ ਗॉड, ਬਾਟਮ ਤੇ ਤਾਂ ਕਾਫੀ ਜ਼ਿਆਦਾ ਕੰਮ ਹੈ। ਲਓ, ਉੱਪਰ ਤੱਕ।
ਗੋਡੇ ਤੱਕ
ਜੇ ਤੁਸੀਂ ਬਾਹਾਂ ਵੀ ਬਣਾਓਗੇ ਤਾਂ ਤੁਹਾਡੀ ਪੂਰੀ ਬਾਂਹ ਤੇ ਕੰਮ ਆਊਗਾ।
ਪੂਰੀ ਬਾਂਹ।
ਜੇ ਤੁਸੀਂ ਸਲਵਾਰ ਤੇ ਲਾਓਗੇ ਤਾਂ ਗੋਡਿਆਂ ਤੱਕ ਜਾਊਗਾ ਤੁਹਾਡੇ ਕੰਮ। ਦੇਖੋ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ, ਜਸਟ ਪਿਕ ਤੇ ਵੈਰੀ ਐਲੀਗੈਂਟ ਜਿਹਾ ਸੂਟ ਹੈ, ਬਹੁਤ ਪਿਆਰੀ ਲੁੱਕ ਦਊਗਾ। ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ, ਅਜੇ ਉਹਨੇ ਇਹਨੂੰ ਹਾਈਟ ਅਲੱਗ ਤੋਂ ਦੇਣੀ ਹੈ ਸੂਟ ਨੂੰ। ਲਓ ਜੀ, 5 ਮੀਟਰ ਤੁਹਾਨੂੰ ਰਨਿੰਗ ਚ ਮਿਲੂਗਾ। ਆਹ ਲੁੱਕ ਆਊਗੀ ਸੂਟ ਦੀ। ਦੁਪੱਟਾ ਦਿਖਾਉਣੀ ਹੈ ਤੁਹਾਨੂੰ, ਬਰੀਕ ਪ੍ਰਿੰਟ ਦਾ ਦੁਪੱਟਾ। ਦੇਖੋ, ਮਸਲੀਨ, ਮਸਲੀਨ ਬਹੁਤ ਵਧੀਆ ਵਾਲੀ ਸੁਪਰ ਮਸਲੀਨ ਹੈ, ਬਹੁਤ ਪਿਆਰੀ। ਲਓ, ਆਹ ਦੁਪੱਟਾ ਆ ਗਿਆ ਇਹਦੇ ਨਾਲ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ, ਵੈਰੀ ਐਲੀਗੈਂਟ, ਪ੍ਰੈਜ਼ੈਂਟੇਬਲ ਵੀ ਹੈ। ਅਗਰ ਤੁਸੀਂ ਕਿਸੇ ਨੂੰ ਦੇਣਾ ਵੀ ਹੈ ਨਾ, ਬਹੁਤ ਹਾਈਟ ਹੈ ਸੂਟ ਦੀ, ਸਿਰਫ 2620 ਚ। ਸੇਮ ਦੇ ਵਿੱਚ ਮਹਿੰਦੀ ਕਲਰ। ਲਓ, ਆ ਗਿਆ ਇਹਦਾ ਫੁੱਲ ਵਿਊ। ਗਲੇਸ ਦੇ ਉੱਤੇ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲੇ ਤੇ ਬਹੁਤ ਐਲੀਗੈਂਟ ਜਿਹਾ ਵਰਕ, ਬਹੁਤ ਹੀ ਪਿਆਰਾ, ਠੀਕ ਹੈ। ਤੇ ਆ ਇਹਦਾ ਦੁਪੱਟਾ, ਪ੍ਰਾਈਸ 2620 ਰੁਪਏ। ਨੈਕਸਟ ਇਹ ਆ ਗਿਆ ਜੀ ਅਗਲਾ ਡਿਜ਼ਾਈਨ। ਬੇਸ ਫੈਬਰਿਕ ਸੇਮ ਹੈ, ਉਹੀ ਉੱਤੇ ਪ੍ਰਿੰਟਿੰਗ ਹੈ ਜਿਹੜੀ ਉਹਦੇ ਸਾਰੇ ਸੂਟਾਂ ਦੇ ਸੇਮ, ਤੇ ਬਸ ਵਰਕ ਦਾ ਤੇ ਰੰਗਾਂ ਦਾ ਫਰਕ ਹੈ।
ਹਾਂਜੀ, ਉਹੀ ਆ ਸੇਮ।
ਲਓ ਜੀ, ਵਰਕ ਸ਼ੁਰੂ ਹੁੰਦਾ ਹੈ ਫਰੰਟ ਤੋਂ।
ਪੂਰਾ ਫਰੰਟ ਆਏਗਾ।
ਲਓ, ਸਾਰਾ ਫਰੰਟ ਤੁਹਾਡਾ ਭਰਿਆ ਹੋਇਆ ਤੇ ਨਾਲ ਇਹਦੇ ਇੱਕ ਹੈਂਡ ਵਰਕ ਦਾ ਵੀ ਹਾਈਲਾਈਟ ਦਿੱਤਾ, ਬਹੁਤ ਸੋਹਣਾ ਜਿਹਾ ਛੱਲੇ ਜਿਹੇ ਬਣੇ ਹੋਏ ਨੇ, ਠੀਕ ਹੈ। ਤੇ ਨਾਲ ਪਿੰਟੈਕਸ ਪਾ ਕੇ ਪੱਟੀ ਦਿੱਤੀ ਹੋਈ ਹੈ। ਤੇ ਇਹ ਤੁਹਾਨੂੰ ਮਿਲੂ ਇੱਕ ਫੁੱਲ ਛੋਟਾ ਜਿਹਾ ਕਿਊਟ ਜਿਹਾ ਬਾਂਹ ਲਈ, ਠੀਕ ਹੈ। ਬਾਂਹ ਤੇ ਕਰੋ ਜਾਂ ਬਾਟਮ ਤੇ ਕਰੋ, ਉਹ ਤੁਹਾਡੀ ਇੱਛਾ ਹੈ।
ਬਾਟਮ
ਤੇ ਦੁਪੱਟਾ ਤੁਹਾਨੂੰ ਦਿਖਾਉਣੀ ਹੈ ਇਹਦਾ। ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ। ਇਹਦਾ ਦੁਪੱਟਾ ਬ੍ਰਸ਼ ਪੇਂਟ ਦਾ। ਲਓ ਜੀ, ਉਹਨਾਂ ਦੇ ਪ੍ਰਿੰਟਡ ਸੀ, ਇਹਦਾ ਤੁਹਾਨੂੰ ਬ੍ਰਸ਼ ਪੇਂਟ ਮਿਲੂਗਾ ਮਸਲੀਨ ਦੇ ਉੱਤੇ। ਲਓ ਦੇਖੋ, ਹਾਂ, ਇਹ ਵੀ ਬ੍ਰਸ਼ ਪੇਂਟ ਨਾਲ ਹੀ ਬਣਿਆ ਹੋਇਆ।
ਬਾਰਡਰ ਅਲੱਗ।
ਜਿਹੜੇ ਬਾਰਡਰ ਬਣਿਆ ਨਾ ਲਾਈਨਸ, ਇਹ ਵੀ ਬ੍ਰਸ਼ ਪੇਂਟ ਨਾਲ ਬਣੀਆਂ ਹੋਈਆਂ। ਤੇ ਇੱਧਰ ਤੁਸੀਂ ਦੇਖੋ, ਸਾਰੇ ਦੇ ਵਿੱਚ ਬਿਊਟੀਫੁਲ ਕਲਰ ਕੰਬੀਨੇਸ਼ਨ ਲਗਾ ਕੇ ਫੈਂਟਾਸਟਿਕ ਜਿਹਾ ਦੁਪੱਟਾ ਰੈਡੀ ਹੋਇਆ ਹੋਇਆ, ਲੇਸ ਲਗਾ ਕੇ ਰੈਡੀ ਕੀਤਾ ਹੈ ਤੇ ਪ੍ਰਾਈਸ ਮਿਲ ਰਿਹਾ ਸਿਰਫ 2620 ਰੁਪਏ।
ਠੀਕ ਹੈ।
ਨੈਕਸਟ ਸੇਮ ਦਾ,
ਰਸਟ।
ਹਾਂ, ਰਸਟ ਜਿਹਾ ਕਵਾਂਗੇ ਆਪਾਂ ਇਹਨੂੰ, ਹਾਂ, ਰਸਟੀ ਮੈਰੂਨ ਜਿਹਾ ਬਸ, ਹਨਾ, ਰਸਟ ਵਾਈਟ।
ਨਹੀਂ, ਇਹ ਅਗਲਾ ਆ ਗਿਆ, ਉਹ ਚਿੱਕੋ ਆ, ਉਹਦੇ ਨਾਲ ਦਾ ਦੂਸਰਾ ਸੋਲਡ ਹੋ ਗਿਆ।
ਅੱਛਾ, ਉਹ ਜਿਹੜਾ ਡਿਜ਼ਾਈਨ ਦਿਖਾਇਆ ਸਾਨੂੰ, ਉਹ ਸਾਡੇ ਕੋਲੇ ਇੱਕੋ ਹੀ ਰਹਿ ਗਿਆ, ਦੂਸਰਾ ਕਲਰ ਉਹਦਾ ਸੋਲਡ ਹੋ ਗਿਆ ਸ਼ਾਪ ਤੋਂ, ਠੀਕ ਹੈ।
ਇਹ ਨੈਕਸਟ ਡਿਜ਼ਾਈਨ।
ਆਹ ਅਗਲਾ ਡਿਜ਼ਾਈਨ ਖੋਲਦੇ ਹਾਂ ਆਪਾਂ। ਬੇਸ ਫੈਬਰਿਕ ਸਭ ਦਾ ਨੋਟ ਕਰ ਲਿਓ, ਸੇਮ ਰਹੂਗਾ, 5 ਮੀਟਰ ਰਨਿੰਗ ਚ ਰਹੂਗਾ। ਲਓ ਜੀ, ਇਹਦੇ ਵਿੱਚ ਵੀ ਨਾਲੇ ਮਸ਼ੀਨ ਵਰਕ ਹੈ, ਨਾਲੇ ਹੈਂਡ ਵਰਕ ਹੈ, ਦੋਨੋਂ ਨੇ, ਠੀਕ ਹੈ।
ਇੱਕ ਫੁੱਲ ਤਾਂ ਗਲੇ ਕੋਲੇ ਆ ਗਿਆ ਤੇ ਇੱਕ ਫਿਰ ਇੱਥੇ ਆਪਣੀ ਘੇਰੇ ਤੇ ਆ ਗਿਆ। ਦੇਖੋ ਕਿੰਨਾ ਪਿਆਰਾ ਪੂਰਾ ਐਨ ਘੇਰਾ ਤੁਹਾਡਾ ਭਰਿਆ ਹੋਇਆ ਹੈ। ਛੋਟਾ ਘੇਰਾ ਬਣਾਉਣਾ ਚਾਹੋ, ਵੱਡਾ ਬਣਾਉਣਾ ਚਾਹੋ, ਤੁਹਾਨੂੰ ਬਿਲਕੁਲ ਵੀ ਮਤਲਬ ਹਿੰਡਰੈਂਸ ਨਹੀਂ ਹੋਊਗੀ ਇਹਦੇ 'ਚ, ਕਿਉਂਕਿ ਫੁੱਲ ਇੱਥੋਂ ਕੰਪੈਕਟ ਵੀ ਹੈ ਥੋੜਾ ਜਿਹਾ। ਤੇ ਨਾਲ ਇਹ ਤੁਹਾਨੂੰ ਮਿਲੂ ਚਾਹੇ ਬਾਂਹ ਤੇ ਤੇ ਚਾਹੇ ਬਾਟਮ ਤੇ, ਠੀਕ ਹੈ। ਗਰਮੀਆਂ 'ਚ ਤਾਂ ਬਾਂਹ ਤੇ ਵੀ ਚੱਲਦਾ ਹੈ, ਬਾਟਮ ਤੇ ਵੀ ਚੱਲਦਾ, ਦੋਨੋਂ ਤਰੀਕਿਆਂ ਨਾਲ ਠੀਕ ਲੱਗਦਾ ਹੈ, ਆਪਣੀ ਆਪਣੀ ਚੁਆਇਸ ਹੈ। ਓ ਮਾਈ ਗੋਡ, ਦੁਪੱਟਾ ਦੇਖੋ ਇਹਦਾ, ਬਹੁਤ ਖੂਬਸੂਰਤ ਦੁਪੱਟਾ ਹੈ। ਆ ਤਾਂ ਅਲੱਗ ਹੀ ਹਾਈਟ ਦਿੱਤੀ ਹੈ ਸੂਟ ਨੂੰ। ਲਓ, ਲਾਈਟ weight muslin ਦੇ ਦੁਪੱਟੇ। ਲਓ ਲੁੱਕ ਦੇਖੋ, ਬਰੀਕ ਪ੍ਰਿੰਟ ਤੇ ਚੈੱਕ ਮਲਟੀ ਪ੍ਰਿੰਟ, ਠੀਕ ਹੈ। ਸਿਰਫ 2520 ਰੁਪਈਆਂ 'ਚ, ਸੌਰੀ 2620 ਰੁਪਏ 'ਚ।
ਮਸਟਰਡ।
ਹਾਂਜੀ, ਮਹਿੰਦੀ ਮਸਟਰਡ,
ਸੇਮ ਦਾ।
ਸੇਮ ਦਾ ਮਹਿੰਦੀ ਮਸਟਰਡ ਜਿਹੜਾ ਹੁਣੇ ਆਪਾਂ ਖੋਲਿਆ ਸੀ ਉਸੇ ਦਾ ਹੀ। ਵਿਦਆਊਟ ਲਾਈਨਿੰਗ ਸੂਟ ਬਣਨੀ ਹੈ ਤੁਹਾਡੇ, ਸੋਲਿਡ ਫੈਬਰਿਕ ਹੈ। ਆ ਲਓ, ਠੀਕ ਹੈ। ਤੇ ਨਾਲ ਇਹ ਆ ਗਿਆ ਇਹਦਾ ਦੁਪੱਟਾ। ਮੇਰਾ ਜੀ ਕਰਦਾ ਮੈਂ ਇਹ ਵੀ ਖੋਲ ਕੇ ਦਿਖਾ ਦਾਂ, ਕਿਉਂਕਿ ਮਲਟੀ ਕਲਰ ਹੈ ਨਾ, ਉਠਾ ਪਤਾ ਲੱਗ ਜੂਗਾ ਵੀ ਕਹੇ ਜਾ ਰਿਹਾ ਹੈ। ਹਲੋ ਲਓ ਜੀ, ਇਹ ਮਸਟਰਡ ਦੇ ਵਿੱਚ ਉਠਾ ਆਊਗਾ, ਠੀਕ ਹੈ, 2620 ਰੁਪਏ 'ਚ। ਲਓ ਜੀ ਅਗਲਾ, ਬਹੁਤ ਹੀ ਲੈਸ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਵਾਲਾ ਸੂਟ ਦਿਖਾਉਣ ਲੱਗੀ ਹਾਂ ਮੈਂ, ਬਹੁਤ ਪਿਆਰਾ। ਇਹ ਹੈਗਾ ਜੀ ਗਰਮੀਆਂ ਵਾਲੀ ਜਿਹੜੀ ਰਾਮਟੈਕਸ ਨੇ ਕੱਢਿਆ ਸੀ ਨਾ ਫੈਬਰਿਕ, ਕੈਮਰੇ, ਹਾਂ ਨਾ ਕੋਟਰਾਈ, ਕੋਟਰਾਈ ਕਾਟਨ ਰਾਮਟੈਕਸ ਨੇ ਪਿਛਲੇ ਸਾਲ ਅਸੀਂ ਦਿੱਤੀ ਹੈ ਤੇ ਹੁਣ ਵੀ ਸਾਡੇ ਕੋਲੋਂ ਬਹੁਤ ਡਿਮਾਂਡ ਹੈ।
ਕਾਟਨ। ਹਾਂ।
ਤੇ ਉਹਦੇ ਉੱਤੇ ਬਣਿਆ ਹੋਇਆ ਸਾਰੇ ਦੇ ਵਿੱਚ ਇਹ ਇੱਕ ਬਰੀਕ ਸੇਮ ਕਲਰ ਦਾ ਵਰਕ, ਦੋ ਲਾਈਨਾਂ ਦਾ ਪੈਨਲ ਬਣਿਆ ਹੋਇਆ, ਫਿਰ ਇਹ ਬਣਿਆ ਹੋਇਆ ਪੈਚ ਵਰਕ, ਠੀਕ ਹੈ, ਇਹ ਪੈਚ ਵਰਕ ਹੋਇਆ ਹੋਇਆ। ਲਓ ਜੀ ਦੇਖੋ ਸਾਰਾ ਫਰੰਟ ਭਰਿਆ ਹੋਇਆ, ਵੈਰੀ ਐਲੀਗੈਂਟ ਜਿਹਾ ਸੇਮ ਕਲਰ ਲਗਾ ਕੇ ਡੀਸੈਂਟ ਸੂਟ ਤਿਆਰ ਕੀਤਾ ਹੈ, ਠੀਕ ਹੈ। ਤੇ 5 ਮੀਟਰ ਰਨੀ ਚ ਹੋਊਗਾ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਮਿਲੂਗਾ ਇਹਦੇ ਇਹ ਵਾਲਾ ਦੁਪੱਟਾ, ਬਹੁਤ ਖੂਬਸੂਰਤ ਪ੍ਰਾਈਸ ਹੈ ਇਹਦਾ, ਜਸਟ ਪਿਕ ਆਈਟਮ ਹੈ। ਲਓ ਜੀ ਮਸਲੀਨ ਦਾ ਦੁਪੱਟਾ, ਮਿੱਠਾ ਮਿੱਠਾ ਰੰਗ, ਤੇ ਆ ਉਹਦੇ ਉੱਤੇ ਪੈਚ, ਚਾਰ ਪੈਚ ਲੱਗੇ ਹੋਣਗੇ ਚਾਰੋਂ ਕਾਰਨਰਸ ਦੇ ਉੱਤੇ, ਠੀਕ ਹੈ। ਤੇ ਲੇਸ ਲੱਗੀ ਵੀ ਹੋਊਗੀ, ਖੁੱਲਾ ਡੁੱਲਾ ਕਾਟਨ ਲੇਸ। ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ 1730 ਰੁਪਏ, 1730 ਚ ਸੂਟ ਤੁਹਾਡੇ ਘਰ ਆ ਜਾਣੇ। ਪੀਚ। ਲਓ ਜੀ ਅਗਲਾ ਦੇਖੋ, ਆ ਉਠਾ ਰਿਹਾ, ਦੇਖੋ ਦੁਪੱਟਾ ਖੋਲਣ ਦੀ ਲੋੜ ਨਹੀਂ, ਤੁਹਾਨੂੰ ਪਤਾ ਲੱਗ ਗਿਆ। ਬਹੁਤ ਡੀਸੈਂਟ ਚੀਜ਼ਾਂ ਨੇ, ਬਹੁਤ ਪਿਆਰੀਆਂ, ਠੀਕ ਹੈ। ਸਿਰਫ 1730 ਰੁਪਏ। ਅਗਲਾ
ਪਿੰਕ।
ਪਿੰਕ, ਲੋ ਆ ਲੁੱਕ ਆ ਰਹੀ ਹੈ ਸੂਟ ਦੀ, ਫੁੱਲ ਭਰਿਆ ਪਿਆ ਸੂਟ ਉੱਪਰੋਂ ਲੈ ਕੇ ਫਰੰਟ ਥੋੜਾ ਸਾਰਾ, ਤੇ ਉਹ ਵੀ ਇਹਨਾਂ ਡੀਸੈਂਟ ਵਰਕ ਨਾਲ, ਠੀਕ ਹੈ। ਦੋ ਦੋ ਹੈ ਆਪਣੇ ਕੋਲ।
ਹਾਂਜੀ।
ਹਾਂ, ਇਹ ਸਾਡੇ ਕੋਲ ਸੇਮ ਸੇਮ ਦੋ ਦੋ ਵੀ ਨਹੀਂ, ਤੁਸੀਂ ਦੋ ਦੋ ਕਈ ਵਾਰੀ ਸੇਮ ਲੈਣਾ ਹੁੰਦਾ, ਦੋ ਦੋ ਦਾ ਸੈੱਟ ਹੈ ਸਾਡੇ ਕੋਲ, ਸੇਮ ਵੀ ਬੁੱਕ ਕਰਾ ਸਕਦੇ ਹੋ। ਲਓ ਜੀ, ਬਹੁਤ ਬਹੁਤ ਖੂਬਸੂਰਤ ਅੰਗੂਰੀ ਜਿਹਾ ਕਲਰ ਹੈ ਨਾ, ਤੇ ਆ ਇਹਦਾ ਦੁਪੱਟਾ 1730 ਰੁਪਏ।
ਹਾਂਜੀ। ਮਸਲੀਨ।
ਲਓ ਜੀ, ਮਸਲੀਨ, ਰਾਮਟੈਕਸ ਦੀ ਡਿਜ਼ਾਈਨਰ ਮਸਲੀਨ ਦੇ ਸੂਟ। ਮਸਲੀਨ ਕਾਹਦੀ ਮੋਡਾਲ ਹੈ ਇਹ ਇਹਨਾਂ ਦੀ, ਇਹ ਵਾਲੀ ਮੋਡਾਲ ਦਾ ਸੂਟ ਹੈ ਇਹ, ਬਹੁਤ ਪਿਆਰਾ ਫੈਬਰਿਕ ਹੈ, ਮੋਡਾਲ ਦੇ ਉੱਤੇ ਦਵਾਂਗੇ ਤੁਹਾਨੂੰ। ਲਓ ਜੀ, ਫੈਬਰਿਕ ਦੇ ਉੱਤੇ ਪਹਿਲਾਂ ਤਾਂ ਕਲਰ ਐਂਡ ਪ੍ਰਿੰਟ ਬਹਿ ਜਾ ਬਹਿ ਜਾ ਕਰਾਈ ਜਾਂਦੇ ਦੋਨੋਂ ਚੀਜ਼ਾਂ। ਬਹੁਤ ਹੀ ਡੀਸੈਂਟ ਕਲਰ ਤੇ ਡੀਸੈਂਟ ਜਿਹਾ ਵਰਕ, ਸੌਰੀ ਵਿੱਚ ਸਾਰੇ ਦੇ ਵਿੱਚ ਸਰਵੋਸਕੀ ਹੈ ਦਾਣਾ ਉੱਪਰ ਤੱਕ, ਫਿਰ ਨੀਚੇ ਆ ਜਾਂਦਾ ਹੈ ਘੇਰਾ, ਘੇਰੇ ਦੇ ਉੱਤੇ ਇਸ ਤਰ੍ਹਾਂ ਹਾਈਲਾਈਟ ਕੀਤਾ ਹੋਇਆ ਗੋਲਡਨ ਜੀ ਤਾਰ ਜੀ ਦੇ ਨਾਲ ਤੇ ਨਾਲ ਆਹ ਇੱਕ ਜਰੀ ਨਾਲ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂ ਮੋਡਾਲ ਦੀ ਹੀ 3 ਮੀਟਰ ਦੀ ਬਾਟਮ, ਠੀਕ ਹੈ, 2.5 ਮੀਟਰ ਸ਼ਰਟ, 3 ਮੀਟਰ ਬਾਟਮ ਤੇ ਨਾਲ ਮੋਡਾਲ ਮਸਲੀਨ ਦਾ ਦੁਪੱਟਾ। ਲਓ, ਬਹੁਤ ਖੂਬਸੂਰਤ ਚੀਜ਼ਾਂ ਨੇ। ਲਓ, ਬਰੀਕ ਪ੍ਰਿੰਟ ਦਾ ਬਾਰਡਰ ਤੇ ਵਿੱਚੋਂ ਬੂਟੀਆਂ, ਤੇ ਲੇਸ ਕੋਈ ਨਹੀਂ ਲੱਗੀ, ਲੇਡੀ ਹੋਈ ਹੋਈ ਹੈ, ਲੇਸ ਤੁਸੀਂ ਆਪਣੀ ਮਰਜ਼ੀ ਦੀ ਲਵਾ ਸਕਦੇ ਹੋ ਜਿਹੜਾ ਤੁਹਾਨੂੰ ਦਿਲ ਕਰੇ। ਤੇ ਪ੍ਰਾਈਸ ਮਿਲ ਰਿਹਾ ਇੰਨੇ ਸੋਹਣੇ ਸੂਟ ਦਾ ਸਿਰਫ 2340 ਰੁਪਏ। ਲਓ ਜੀ, ਅਗਲਾ ਬਲੈਕ। ਲਓ, ਆਹ ਲੁੱਕ ਆਊਗੀ, ਬਹੁਤ ਹੀ ਪਿਆਰੀਆਂ ਪਿਆਰੀਆਂ ਚੀਜ਼ਾਂ ਨੇ ਸਾਰੀਆਂ, ਸੋਚਣ ਦੀ ਵੀ ਲੋੜ ਨਹੀਂ, ਇੰਨਾ ਸੋਹਣਾ 2345 ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚਣਾ ਹੈ। ਨੈਕਸਟ ਰਸਟ
ਰਸਟ। ਨਹੀਂ।
ਲਓ ਜੀ, ਲਓ ਜੀ, ਦੇਖੋ ਰਸਟ ਕਲਰ ਦੇ ਉੱਤੇ ਬਹੁਤ ਪਿਆਰੀ ਜੀ ਵਰਕ ਦੀ ਟੱਚ ਤੇ ਨਾਲ ਇਹ ਮਸਲੀਨ ਦਾ, ਮੋਡਾਲ ਮਸਲੀਨ ਦਾ ਦੁਪੱਟਾ ਤੇ ਪ੍ਰਾਈਸ 2345 ਰੁਪਏ। ਅਗਲਾ ਆ ਗਿਆ ਜੀ ਜਾਮਣੀ ਫਲਸਾ।
ਹਾਂਜੀ।
ਹਾਂ, ਲੋ ਨੋਟ ਕਰ ਲਓ ਕਲਰ ਆ ਉਠਾ ਰਿਹਾ, ਬਹੁਤ ਖੂਬਸੂਰਤ ਲੁੱਕ ਆਉਣੀ ਹੈ ਸੂਟ ਦੀ, ਸਿਰਫ 2345 ਚ। ਲਓ ਜੀ, ਹੁਣ ਫੇਰ ਦਿੰਨੇ ਤੁਹਾਨੂੰ ਗਲੇਸ।
ਹਾਂਜੀ।
ਲਓ ਜੀ, ਬਹੁਤ ਪਿਆਰਾ ਸੂਟ ਹੈ। ਗਲੇਸ ਫੈਬਰਿਕ ਨਾ ਪੂਰਾ, ਜਿਹੜੀਆਂ ਭੈਣਾਂ ਕਹਿੰਦੀਆਂ ਥੋੜਾ ਜਿਹਾ ਸਾਨੂੰ ਥਿਕ ਕਾਟਨ ਚਾਹੀਦੀ ਹੈ, ਉਹ ਹੁੰਦਾ ਜੇ ਕਿਸੇ ਨੂੰ ਕਈ ਵਾਰੀ ਆਪਾਂ ਨੂੰ ਨਹੀਂ ਵੀ ਪਤਾ ਹੁੰਦਾ ਹੈਗਾ, ਜਦੋਂ ਦੇਰ ਬਾਅਦ ਦੇਖਦੇ ਆ ਜਾਂ ਦੂਜੀ ਸਟੇਟ ਤੋਂ ਦੇਖਦੇ ਆ ਤਾਂ ਐਕਸਪਲੇਨੇਸ਼ਨ ਸਮਝ ਨਹੀਂ ਆਉਂਦੀ। ਇਹ ਜਿਹੜਾ ਫੈਬਰਿਕ ਹੁੰਦਾ, ਇਹਨੂੰ ਲਾਈਨਿੰਗ ਦੀ ਲੋੜ ਨਹੀਂ ਹੁੰਦੀ ਤੇ ਥਿਕ ਕਾਟਨ ਹੁੰਦੀ ਹੈ ਇਹ, ਠੀਕ ਹੈ। ਲਓ ਜੀ, ਇੱਥੋਂ ਸ਼ੁਰੂ ਹੋ ਜਾਂਦਾ ਆਪਣਾ। ਇਹ ਆ ਗਿਆ ਜੀ ਗਲੇ ਦੇ ਉੱਤੇ ਪ੍ਰਿੰਟ ਐਂਡ ਹੈਂਡ ਵਰਕ, ਠੀਕ ਹੈ। ਆ ਸਾਰੀ ਪ੍ਰਿੰਟਿੰਗ ਡਿਫਰੈਂਟ ਸਟਾਈਲ ਵਿੱਚ ਕੀਤੀ ਹੋਈ ਹੈ। ਫਿਰ ਘੇਰੇ ਦੇ ਉੱਤੇ ਪ੍ਰਿੰਟ ਦੇ ਉੱਤੇ ਸਾਰਾ ਵਰਕ ਕੀਤਾ ਹੋਇਆ, ਇਹਦੇ ਤੇ ਸਾਰੇ ਤੇ ਵਰਕ ਮਿਲੂਗਾ ਤੁਹਾਨੂੰ। ਫਿਰ ਘੇਰੇ ਦੇ ਉੱਤੇ ਅਗੇਨ ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਠੀਕ ਹੈ। ਗਲੇਸ ਕਾਟਨ ਦੇ ਸਾਰਾ ਵਰਕ ਨਾਲ ਭਰਿਆ ਪਿਆ, ਹੈਂਡ ਵਰਕ ਨਾਲ ਸਾਰਾ ਹੈਂਡ ਵਰਕ ਹੋਇਆ ਹੋਇਆ, ਠੀਕ ਹੈ। ਇਹ ਤੁਹਾਨੂੰ ਮਿਲੂਗੀ ਇਹਦੇ ਨਾਲ ਬਾਟਮ 3 ਮੀਟਰ ਦੀ। ਇਹ ਸ਼ਰਟ ਵੀ 3 ਮੀਟਰ ਦੀ ਹੈ, ਬਾਹਾਂ ਦਾ ਫੈਬਰਿਕ ਅਲੱਗ ਮਿਲੂਗਾ ਤੁਹਾਨੂੰ। ਮਤਲਬ ਟੋਟਲ ਤੁਹਾਨੂੰ 6 ਮੀਟਰ ਫੈਬਰਿਕ ਮਿਲੂਗਾ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਾਉਣਾ ਹੈ, ਹਨਾ। ਤੇ ਫੈਬਰਿਕ ਦਾ ਕਲਰ ਮਾਊਸ ਜੀ ਟੋਨ ਹੈ, ਹਾਂ ਮਾਊਸ ਜੀ ਟੋਨ ਹੈ।
ਹਾਂਜੀ, ਮਾਊਸ।
ਤੇ ਤੁਹਾਨੂੰ ਹੁਣ ਦਿੰਨੀ ਇਹਦਾ ਦੁਪੱਟਾ, ਚਿਨੌਨ ਦੇ ਦੁਪੱਟੇ ਨਾਲ ਹੈ। ਬਹੁਤ ਪਿਆਰਾ ਸੂਟ ਹੈ, ਵੈਰੀ ਬਿਊਟੀਫੁਲ। ਲਓ, ਨਾਲ ਤੁਹਾਨੂੰ ਇਹ ਐਲੀਗੈਂਟ ਜਿਹਾ ਦੁਪੱਟਾ ਜਿਹੜਾ ਕਿ ਵੀਅਰ ਕੀਤਾ ਬਹੁਤ ਸਰਦਾਰੀ ਲੁੱਕ ਦਊਗਾ, ਠੀਕ ਹੈ। ਚਿਨੌਨ ਦੇ ਦੁਪੱਟੇ ਦੇ ਨਾਲ 2.5 ਮੀਟਰ ਦਾ ਦੁਪੱਟਾ, ਲੇਸ ਲਗਾ ਕੇ ਰੈਡੀ, ਤੇ ਪ੍ਰਾਈਸ 2470 ਰੁਪਏ।
2470।
2470 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ। ਲਓ, ਅਗਲਾ ਆ ਗਿਆ ਜੀ ਬਿਸਕੁਟੀ, ਸਕਿਨ ਬਿਸਕੁਟੀ।
ਹਾਂਜੀ,
ਆ ਲੁੱਕ ਆ ਰਹੀ ਸੂਟ ਦੀ, ਦੇਖੋ ਸਕਿਨ ਬਿਸਕੁਟੀ ਜਿਹਾ ਕਲਰ ਹੈ, ਠੀਕ ਹੈ। ਕੋਈ ਵੀ ਏਜ ਗਰੁੱਪ ਹੈ, ਹਰ ਕਿਸੇ ਨੂੰ ਸੂਟ ਕਰਨ ਵਾਲੇ ਇਹ ਕਲਰ ਕੰਬੀਨੇਸ਼ਨ ਲੱਗੀ ਹੈ, ਕਿਉਂਕਿ ਜਿਹੜੇ ਬਾਰਡਰ ਹੈ ਉਹ ਥੋੜੇ ਜਿਹੇ ਹਾਈਲਾਈਟਡ ਰੱਖੇ ਹੋਏ ਹੈ। ਹਲੋ, ਦੁਪੱਟੇ ਨੂੰ ਵੀ ਮਤਲਬ ਬ੍ਰੇਕ ਦਿੱਤੀ ਹੈ ਬਹੁਤੇ ਲਾਈਟ ਨੂੰ, ਹਲਕੀ ਜੀ, ਬਹੁਤ ਖੂਬਸੂਰਤ ਚਿਨੌਨ ਦਾ ਦੁਪੱਟਾ, ਗਲੇਸ ਦਾ ਸੂਟ 6 ਮੀਟਰ ਦਾ ਤੇ ਪ੍ਰਾਈਸ 2470।
2400।
ਲਓ ਜੀ, ਅਗਲਾ ਪਹਿਲੇ ਨਾਲੋਂ ਥੋੜਾ ਜਿਹਾ ਹਟਵਾਂ ਉਹ।
ਪਿਸਤਾ ਵੀ ਭਾ ਮਾਰਦੀ ਆ ਕਹਿ ਲਓ, ਹਾਂ, ਭਾ ਮਾਰਦੀ ਆ, ਪਰ ਹੈ ਪਿਸਤਾ ਨਹੀਂ ਹੈਗਾ।
ਹਾਂ, ਇਹ ਚੋਂ ਪਿਸਤਾ ਪਾ ਮਾਰਦੀ ਹੈ, ਹੈ ਮਾਊਸ ਜੀ ਹੈ, ਹਾਂ ਹੈ ਮਾਊਸ ਟੋਨ ਜਿਹਾ ਹੀ ਹੈ, ਬਟ ਉਹ ਚੋਂ ਪਿਸਤਾ ਪਾ ਮਾਰਦੀ, ਗ੍ਰੀਨਿਸ਼ ਪਾ ਮਾਰਦੀ ਹੈ। ਪਹਿਲੇ ਵਾਲੇ ਚੋਂ ਗ੍ਰੇ ਜੀ ਮਾਰਦੀ ਸੀ। ਲਓ ਜੀ, ਦੇਖੋ ਬਹੁਤ ਐਲੀਗੈਂਟ ਚੀਜ਼ਾਂ ਹੈ, ਸੋਚਣ ਦਾ ਵੀ ਮਸਲਾ ਨਹੀਂ। 2470 ਚ ਸੂਟ ਤੁਹਾਡੇ ਘਰ ਆ ਜਾਣਾ 6 ਮੀਟਰ ਦਾ, ਰਾਮਟੈਕਸ ਬ੍ਰਾਂਡ ਦਾ। ਲਓ ਜੀ, ਅਗਲਾ ਬਹੁਤ ਖੂਬਸੂਰਤ ਚੀਜ਼ ਦਿਖਾਉਣ ਲੱਗੀ ਤੁਹਾਨੂੰ ਤੇ ਬਹੁਤ ਹੀ ਲੈਸ ਪ੍ਰਾਈਸ ਦੇ ਉੱਤੇ ਦੇਣ ਲੱਗੀ ਹਾਂ। ਲਓ ਜੀ, ਇਹ ਤੁਹਾਨੂੰ ਮਿਲ ਰਿਹਾ ਜੀ, ਕੀ ਕੱਪੜਾ ਹੈ? ਲਿਲਨ ਹੈ?
ਹਾਂਜੀ, ਲੀਲਣਾ।
ਹਾਂ, ਲਓ ਜੀ, ਇਹ ਲਿਲਨ ਦੇ ਉੱਤੇ ਹੈ, ਠੀਕ ਹੈ। ਤੇ ਪਹਿਲਾਂ ਤਾਂ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਵੀ ਪ੍ਰਿੰਟਿੰਗ ਹੋਈ ਵੀ ਹੈ। ਤੇ ਫਿਰ ਲੇਸ ਪਾ ਕੇ ਦੋ ਪੈਨਲ ਰੈਡੀ ਕੀਤੇ ਹੈ। ਛੋਟਾ ਪ੍ਰਿੰਟ ਬਹੁਤ ਪਿਆਰਾ ਲੱਗਦਾ, ਉਹ ਵੀ ਫੁੱਲਾਂ ਤੋਂ ਹਟ ਕੇ। ਫਿਰ ਨੀਚੇ ਘੇਰੇ ਦੇ ਉੱਤੇ ਹੀ ਵਰਕ, ਠੀਕ ਹੈ, ਕ੍ਰਾਸ ਸਟਿਚ ਦਾ, ਹਾਂ, ਕ੍ਰਾਸ ਸਟਿਚ ਦਾ, ਬਰੀਕ ਕ੍ਰਾਸ ਸਟਿਚ ਦਾ ਵਰਕ ਹੋਇਆ ਹੋਇਆ ਤੇ ਨਾਲ ਤੁਹਾਨੂੰ ਮਿਲ ਰਹੀ ਹੈ ਜੀ ਇਹ ਬਾਟਮ ਤੇ ਵਰਕ, ਠੀਕ ਹੈ।
ਕ੍ਰੋਸ ਸਟਿਚ ਬਾਟਮ ਤੇ
ਤੇ ਬਾਟਮ ਦੇ ਵਿੱਚ ਅਲੱਗ ਪ੍ਰਿੰਟ ਹੈ, ਠੀਕ ਹੈ, ਚੈੱਕ ਜਾ।
ਚੈੱਕ
ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਲਓ ਜੀ, ਦੁਪੱਟਾ ਦੇਖੋ, ਬਿਊਟੀਫੁਲ ਦੁਪੱਟਾ ਮਸਲੀਨ ਦਾ, ਉਹਦੇ ਉੱਤੇ ਬਲੌਕ ਪ੍ਰਿੰਟਿੰਗ, ਬਹੁਤ ਪਿਆਰੀ ਜੀ ਬਲੌਕ ਪ੍ਰਿੰਟਿੰਗ ਹੋਈ ਵੀ ਉੱਤੇ ਇਹਦੇ। ਬਹੁਤ ਹੀ ਡੀਸੈਂਟ ਸੂਟ ਹੈ, ਸਰਦਾਰੀ ਬਿਲਕੁਲ ਹੀ ਕਲਾਸ ਹੈ ਸੂਟ ਦੇ ਵਿੱਚ। ਦੁਪੱਟੇ ਨੇ ਬਹੁਤ ਜ਼ਿਆਦਾ ਖੂਬਸੂਰਤੀ ਵਧਾਈ ਹੈ। ਸਾਰਾ ਬਲੌਕ ਪ੍ਰਿੰਟਿੰਗ ਹੋਈ ਵੀ ਹੈ, ਬਹੁਤ ਸੋਹਣੀ ਸੋਹਣੀ, ਤੇ ਲੇਸ ਲੱਗੀ ਹੋਈ ਹੈ ਕਾਟਨ ਦੀ। ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇਹ ਸੂਟ ਦਾ ਸਿਰਫ 2065 ਰੁਪਏ। 2065 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ। ਹਾਂ, ਇਹਦੇ ਵਿੱਚ ਵੀ ਤੁਹਾਨੂੰ ਦੋ ਦੋ ਸੂਟ ਸੇਮ ਸੇਮ ਮਿਲ ਸਕਦੇ ਆ। ਲਓ ਜੀ, ਅਗਲਾ ਆ ਗਿਆ ਪਿੰਕ। ਲਓ, ਖੂਬਸੂਰਤ ਖਿੜਵਾਂ ਸੂਟ ਹੈ, ਬਹੁਤ ਪਿਆਰਾ, ਠੀਕ ਹੈ। ਲੇਸਿੰਗ ਵੀ ਹੈ, ਵਰਕ ਵੀ ਹੈ, ਬਾਟਮ ਵਰਕ ਵੀ ਹੈ ਤੇ ਸਟਾਈਲਿਸ਼ ਦੁਪੱਟਾ ਵੀ ਹੈ। ਸਿਰਫ 2065 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਣਾ ਹੈ। ਲਓ, ਇਹਨੇ ਬਹੁਤ ਹੀ ਪਿਆਰਾ ਜਿਹਾ ਬਣਾਇਆ ਇਹਨੂੰ ਸੂਟ ਨੂੰ, ਕਰੀਮ ਦਾ ਜਿਹੜਾ ਕਲਰ ਹੈ। ਅਗਲਾ ਆ ਗਿਆ ਜੀ ਫਿਰੋਜ਼ੀ, ਠੀਕ ਹੈ, ਸੀ ਗ੍ਰੀਨ ਫਿਰੋਜ਼ੀ ਜਿਹਾ, ਬਹੁਤ ਸੋਹਣਾ ਜਿਹਾ ਫਿਰੋਜ਼ੀ ਕਲਰ ਹੈ। ਤੇ ਮਸਲੀਨ ਆਪਣੇ ਦਾ ਸੂਟ ਹੈਗਾ ਇਹ, ਫੈਬਰਿਕ ਲਿਲਣ ਦੇ ਉੱਤੇ, ਠੀਕ ਹੈ ਜੀ।
ਲੀਲਨ ਦਾ।
ਇਹ ਉਹ ਲਿਲਣ ਨਹੀਂ ਹੁੰਦੀ ਜਿਹੜੀ ਢਿੱਲੀ ਹੋ ਜਾਂਦੀ ਹੈ ਜਾਂ ਉਹ ਪਹਿਲਾਂ ਤੁਸੀਂ ਦੇਖੀ ਹੋਈ ਹੈ, ਉਹ ਨਹੀਂ ਹੁੰਦੀ। ਇਹ ਜਿਨ੍ਹਾਂ ਨੇ ਮਤਲਬ ਪਿਛਲੇ 2 ਸਾਲ ਤੋਂ ਚੱਲ ਰਹੀ ਹੈ ਲਿਲਣ, ਹੁਣ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਤਕਰੀਬਨ ਦੇਖ ਲਿਆ ਹੋਣਾ ਇਹ ਫੈਬਰਿਕ। ਬਹੁਤ ਵਧੀਆ ਫੈਬਰਿਕ ਹੁੰਦਾ ਇਹ। ਲਓ ਜੀ, ਪੀਲਾ ਸੂਟ ਤੇ ਉਹਦੇ ਉੱਤੇ ਇਹ ਦੁਪੱਟਾ ਦੇਖੋ, ਗ੍ਰੇਸਫੁਲ ਸੂਟ, ਕਿੰਨੀ ਗ੍ਰੇਸ ਹੈ ਦੁਪੱਟੇ ਦੀ, ਗ੍ਰੇਸ ਬਹੁਤ ਸੋਹਣੀ ਹੈ, ਬਹੁਤ ਹੀ ਸਰਦਾਰੀ ਦੁਪੱਟਾ ਹੈ। ਤੇ ਪ੍ਰਾਈਸ ਸਿਰਫ 2065। ਲਓ ਜੀ, ਹੁਣ ਪਸ਼ਮੀਨਾ, ਹਾਂ, ਹੁਣ ਸੁਪਰ ਸੁਪਰ ਸੇਲ ਵਾਲੇ ਦੇਣ ਲੱਗੀ ਹੈ ਪਸ਼ਮੀਨੇ ਦੇ, ਠੀਕ ਹੈ।
ਥੋੜੇ ਜਿਹੇ ਡਿਸਕਾਊਂਟਡ ਪੀਸ। ਹਾਂਜੀ
ਕੋਈ ਸਿੰਗਲ ਹੈ ਸਾਡੇ ਕੋਲੇ ਤੇ ਕਿਸੇ ਚ ਦੋ ਰੰਗ ਹੋਣੇ ਆ। ਕਰਦੇ ਹਾਂ ਸ਼ੁਰੂ। ਆ ਜਿਹੜਾ ਸ਼ੁਰੂ ਕਰਨ ਲੱਗੀ ਹੈ, ਸਿੰਗਲ ਹੈ ਜੀ।
ਹਾਂਜੀ, ਮੋਸਟਲੀ ਸਿੰਗਲ ਹੀ ਨੇ।
ਇਹ ਸਿੰਗਲ ਹੈ, ਹਾਂ, ਜ਼ਿਆਦਾ ਸਿੰਗਲ ਸਿੰਗਲ ਪੀਸ ਹੀ ਰਹਿ ਗਏ ਹੋਏ ਜਿਹੜੇ, ਉਹ ਖਤਮ ਕਰਨ ਲੱਗੇ ਆਪਾਂ। ਰਾਮਟੈਕਸ ਦਾ ਔਰਗੈਂਜ਼ਾ ਲਗਾ ਕੇ ਉਹਦੇ ਉੱਤੇ ਵਰਕ ਹੈ ਤੇ ਨਾਲ ਇੱਥੇ ਵੀ ਨਾਲ ਨਾਲ ਵਰਕ ਚੱਲ ਰਿਹਾ ਹੈ ਸੇਮ ਕਲਰ ਦਾ, ਠੀਕ ਹੈ। ਪ੍ਰਿੰਟ ਬਹੁਤ ਸੋਹਣਾ ਹੈ ਭਰਵੀਂ ਲੁੱਕ ਦਾ, ਤੇ ਫਿਰ ਘੇਰੇ ਦੇ ਉੱਤੇ ਵੀ ਵਰਕ ਹੈ, ਕੋਈ ਲੂਈ ਨਹੀਂ ਆਉਂਦੀ, ਕੁਝ ਨਹੀਂ ਹੁੰਦਾ ਸੂਟ ਨੂੰ, ਬਹੁਤ ਪਿਆਰਾ ਫੈਬਰਿਕ ਹੈ। ਤੇ ਨਾਲ ਤੁਹਾਨੂੰ ਇਹ ਮਿਲ ਰਿਹਾ ਜੀ 3 ਮੀਟਰ ਦੀ ਬਾਟਮ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂ ਇਹ ਕਾਟਸ ਵੂਲ ਫੈਬਰਿਕ ਹੁੰਦਾ ਜਿਹੜਾ, ਬਹੁਤ ਪਿਆਰਾ ਫੈਬਰਿਕ ਹੁੰਦਾ ਇਹ, ਬਹੁਤ ਦੇਰ ਤੱਕ ਪੈਂਦਾ ਰਹਿੰਦਾ ਹੈ, ਕਿਉਂਕਿ ਹੁਣ ਨਿੱਘੇ ਜਿਹੇ ਵਾਲਾ ਪਸ਼ਮੀਨਾ ਹੁੰਦਾ ਜਿਹੜਾ ਗਰਮ ਵਾਲਾ, ਉਹ ਨਹੀਂ ਹੁੰਦਾ ਇਹ, ਇਹ ਡਿਫਰੈਂਟ ਹੁੰਦਾ। ਜੇ ਕੋਈ ਸਕਿਨ ਇਸ਼ੂ ਵੀ ਹੈ ਤਾਂ ਵੀ ਤੁਸੀਂ ਪਾ ਸਕਦੇ ਹੋ। ਤੇ ਨਾਲ ਇਹ ਬਹੁਤ ਹੀ ਪੜ੍ਹਿਆ ਲਿਖਿਆ ਜਿਹਾ ਚਨੌਨ ਦਾ ਦੁਪੱਟਾ, ਬਹੁਤ ਪਿਆਰੀ ਲੁੱਕ ਦੇ ਰਿਹਾ ਸੂਟ ਨੂੰ, ਦੇਖੋ।
ਬਹੁਤ ਖੂਬਸੂਰਤ, ਪਰ ਇਹਨੂੰ ਲੱਗਿਆ ਕੁਝ ਨਹੀਂ ਹੋਇਆ, ਉਹ ਤੁਸੀਂ ਆਪੇ ਲਵਾਉਣਾ, ਜੋ ਵੀ ਲਵਾਉਣਾ, ਪੀਕੋ ਹੋਈ ਵੀ ਹੈ। ਠੀਕ ਹੈ ਜੀ। ਤੇ ਅੱਜ ਤੁਹਾਨੂੰ ਇਹ ਸੂਟ ਮਿਲਣਾ ਜੀ ਸਿਰਫ 2100 ਰੁਪਏ 'ਚ।
ਸਿਰਫ 2100।
2390 'ਚ ਦਿੱਤਾ ਤੁਹਾਨੂੰ, ਅੱਜ 2100 'ਚ ਦਵਾਂਗੇ। ਠੀਕ ਹੈ ਜੀ। ਲਓ ਜੀ, ਅਗਲਾ ਸਿੰਗਲ ਸੂਟ ਹੈ, ਉਹ ਸਿੰਗਲ ਕਲਰ ਹੈ। ਅਗੇਨ ਇਹ ਵੀ ਸਿੰਗਲ।
ਰਾਮਟੈਕਸ ਦਾ।
ਲਓ ਜੀ, ਇਹ ਵੀ ਸਿੰਗਲ ਹੈ। ਪਹਿਲਾਂ ਤਾਂ ਇਹਦਾ ਕਲਰ ਹੀ ਬਹੁਤ ਸੋਹਣਾ ਹੈ, ਅਨਡਿਫਾਈਨਡ ਜਿਹਾ ਕਲਰ ਹੈ ਇਹਦਾ, ਤੇ ਫਿਰ ਗਲੇ ਤੇ ਇਸ ਤਰ੍ਹਾਂ ਇਹਦੇ ਹੋ ਕੇ ਨਾਲ ਵਰਕ ਹੋਇਆ ਹੋਇਆ ਹੈ।
ਵਰਕ।
ਠੀਕ ਹੈ। ਤੇ ਨਾਲ ਫਿਰ ਘੇਰਾ ਵੀ ਫੁੱਲੀ ਲੋਡਡ। ਠੀਕ ਹੈ। ਤੇ ਆਹ ਤੁਹਾਨੂੰ ਮਿਲ ਰਿਹਾ ਇਹਦਾ ਬਾਟਮ, ਮਤਲਬ 5 ਮੀਟਰ ਰਨਿੰਗ ਦੇ ਵਿੱਚ ਹੈ, ਵਿੱਚ ਵੀ ਦਾਣਾ ਦਾਣਾ ਜਿਹਾ ਮਾੜਾ ਮਾੜਾ ਹੈਗਾ ਪ੍ਰਿੰਟ ਦਾ, ਹਨਾ। ਤੇ ਆਹ ਤੁਹਾਨੂੰ ਮਿਲੂ ਇਹਦਾ ਦੁਪੱਟਾ ਚਨੌਨ ਦਾ, ਚਨੌਨ ਦਾ ਦੁਪੱਟਾ, ਭਰਵੀਂ ਲੁੱਕ ਦਾ, ਬਹੁਤ ਖੂਬਸੂਰਤ ਲੁੱਕ ਦਊਗਾ ਸੂਟ ਨੂੰ। ਤੇ ਨਾਲ ਮਿਲੂ ਤੁਹਾਨੂੰ ਲੇਸ। ਤੇ ਪ੍ਰਾਈਸ ਅੱਜ ਤੁਹਾਨੂੰ ਮਿਲ ਰਿਹਾ ਇਹਦਾ 2490 ਤੋਂ ਘੱਟ ਕੇ 2200 ਰੁਪਈਆ।
2490 ਤੋਂ ਘੱਟ ਕੇ 2200।
ਠੀਕ ਹੈ ਜੀ। ਸੁਪਰ ਸੇਲ ਵਾਲੇ ਸਾਰੇ ਸੂਟਾਂ ਦੀ ਸ਼ਿਪਿੰਗ ਦੇਣੀ ਹੁੰਦੀ ਆ ਆਪਾਂ। ਠੀਕ ਹੈ ਜੀ।
ਇਸ ਵੀ ਹੁਣ ਤਾਂ ਸਾਰੇ ਦੀ ਵੈਸੇ।
ਹਾਂ, ਲਓ ਜੀ, Single again, black colour, front ਸਾਰਾ ਥ੍ਰੈਡ ਨਾਲ ਭਰਿਆ ਹੋਇਆ ਹੈ, ਸਾਰਾ ਵਰਕ ਹੋਇਆ ਹੋਇਆ ਹੈ।
Single.
ਤੇ ਫਿਰ ਨੀਚੇ ਇਹ ਵਾਲਾ ਪ੍ਰਿੰਟ ਐਂਡ ਹੈਂਡ ਵਰਕ। ਠੀਕ ਹੈ। ਬੈਕ ਤੇ ਬਾਰਡਰ ਤੇ ਵੀ ਪ੍ਰਿੰਟ ਹੋਊਗਾ, 3 ਮੀਟਰ ਦੀ ਬਾਟਮ ਹੋਊਗੀ ਤੇ ਚਨੌਨ ਦਾ ਹੋਊਗਾ ਦੁਪੱਟਾ। ਲਓ ਜੀ, ਜਸਟ ਪਿਕ ਆਈਟਮ ਹੈ, ਬਹੁਤ ਜ਼ਿਆਦਾ ਫਾਇਦੇ ਤੇ। ਹੁਣ ਸੁਪਰ ਡੁਪਰ ਸੇਲ ਨਹੀਂ ਆਉਣੀ, ਸੁਪਰ ਸੇਲ ਹੀ ਆਊਗੀ। ਇਹ ਦੁਬਾਰਾ ਅਸੀਂ ਪੈਕ ਕਰਕੇ ਰੱਖ ਦੇਣੇ, ਜਿਹੜਾ ਕੋਈ ਬਚ ਜੂਗਾ, ਵੈਸੇ ਬਚ ਰਿਹਾ ਨਹੀਂ। ਠੀਕ ਹੈ। ਇਹ ਤੁਹਾਨੂੰ ਮਿਲੂਗਾ ਜੀ 2400, 2690 ਤੋਂ ਘੱਟ ਕੇ 2400 ਚ, ਲਗਭਗ ਤੁਹਾਨੂੰ 250-300 ਦਾ ਫਾਇਦਾ ਹੋ ਰਿਹਾ ਹੈ, 300 ਦਾ।
300 ਦਾ ਹੀ ਹੈ।
ਹਾਂਜੀ। ਲਓ ਜੀ, ਅਗਲਾ। ਲਓ, ਬਹੁਤ ਪਿਆਰਾ ਸੂਟ। ਇਹ ਸਾਰੇ ਰਾਮਟੈਕਸ ਦੀ ਦਿਖਾ ਰਹੀ ਹਾਂ। ਲਓ ਜੀ, ਸਟਾਈਲਿਸ਼ ਸੂਟ ਹੈ, ਡਿਫਰੈਂਟ ਜਿਹੀ ਤਰ੍ਹਾਂ ਦਾ ਹੀ ਹੈ। ਤੇ ਆਹ ਔਰਗੈਂਜ਼ਾ ਲਾ ਕੇ ਫੁੱਲ ਬਣੇ ਹੋਏ ਨੇ, ਆਹ ਬਿਨਾਂ ਔਰਗੈਂਜ਼ਾ ਤੋਂ, ਆਹ ਔਰਗੈਂਜ਼ਾ ਲਾ ਕੇ, ਇੱਕ ਉਵੇਂ ਇੱਕ ਉਵੇਂ, ਤੇ ਉੱਤੇ ਹੈਂਡ ਵਰਕ ਹੋਇਆ ਹੋਇਆ। ਪ੍ਰੋਪਰ ਨੇਵੀ ਬਲੂ ਕਲਰ ਹੈ, ਜਿਹੜਾ ਨੇਵੀ ਆਫੀਸਰ ਦੀ ਵਰਦੀ ਵਰਗਾ। ਠੀਕ ਹੈ। ਤੇ ਇੱਥੇ ਘੇਰੇ ਦੇ ਉੱਤੇ ਵੀ ਹੈ। ਤੇ ਇਹ ਤੁਹਾਨੂੰ ਮਿਲੂਗਾ ਜੀ ਇਹਦੇ ਨਾਲ ਰਨਿੰਗ ਦੇ ਵਿੱਚ ਹੀ ਹੈ, ਹੈਨਾ। ਹਾਂ, ਕੋਟਸ ਵੂਲ ਫੈਬਰਿਕ ਹੈ, ਬਹੁਤ ਸੌਫਟ। ਤੇ ਨਾਲ ਤੁਹਾਨੂੰ ਇਹਦੇ ਇਹ ਦਵਾਂਗੇ ਆਪਾਂ ਸ਼ਾਲ, ਪਤਲੀ ਵਾਲੀ, ਨਿੱਘੀ ਵਾਲੀ, ਬਹੁਤ ਜ਼ਿਆਦਾ, ਮਤਲਬ ਅੱਛਾ ਭੈਣ ਜੀ ਨੇ ਸਟਿਚ ਕਰਾ ਲਿਆ, ਬਹੁਤ ਜ਼ਿਆਦਾ ਸੋਹਣਾ ਸ਼ਾਲ ਹੈ ਇਹ, ਬਹੁਤ ਪਿਆਰਾ ਲੱਗਦਾ ਸੂਟ ਪਾਇਆ ਹੋਇਆ ਇਹ।
ਬਹੁਤ ਸੋਹਣੀ ਹੈ, ਮੈਂ ਵੀ ਸਟਿਚ ਕੀਤਾ ਪੂਰਾ।
ਪਿਓਰ, ਫੁੱਲ ਪਿਓਰ, ਜਿਵੇਂ ਤੁਸੀਂ ਐ ਸਮਝ ਲਓ ਕਿ ਅਸੀਂ ਸ਼ਾਲ ਹੀ ਖਰੀਦ ਰਹੇ ਹਾਂ ਤਾਂ ਸੂਟ ਫ੍ਰੀ ਹੈ ਨਾਲ। ਤੁਸੀਂ ਇਹ ਸੋਚ ਕੇ ਲੈ ਸਕਦੇ ਹੋ ਕਿ ਸ਼ਾਲ ਖਰੀਦਣਾ, ਸੂਟ ਨਾਲ ਫ੍ਰੀ ਮਿਲ ਰਿਹਾ। ਤੇ ਇਹ ਤੁਹਾਨੂੰ ਮਿਲਣਾ ਜੀ
ਸਿਰਫ 3250।
ਸਿਰਫ 3250 ਰੁਪਏ ਚ। ਅੱਜ ਤੁਹਾਨੂੰ ਇਹ 3250 ਚ ਮਿਲਣਾ ਹੈ। ਠੀਕ ਹੈ ਜੀ।
ਇਹਦੇ ਬਲੈਕ।
ਸੇਮ ਦਾ ਇੱਕ ਬਲੈਕ ਕਲਰ ਵੀ ਮਿਲ ਜੂਗਾ ਤੁਹਾਨੂੰ। ਇਹ ਸੇਮ ਹੀ ਹੈ ਬਾਕੀ ਤਾਂ। ਮੈਂ ਤੁਹਾਨੂੰ ਇਹਦਾ ਸ਼ਾਲ ਦਿਖਾ ਦਿੰਦੀ ਹਾਂ। ਪੀਸ ਸਿੰਗਲ ਸਿੰਗਲ ਹੈ, ਇੱਕ ਬਲੈਕ ਹੈ ਤੇ ਇੱਕ ਨੇਵੀ ਬਲੂ ਹੈ। ਲਓ ਜੀ, ਇਹਦੇ ਇਹ ਕਲਰ ਹੋਣਗੇ ਸ਼ਾਲ ਦੇ ਵਿੱਚ। ਸ਼ਾਲ ਬਹੁਤ ਜ਼ਿਆਦਾ ਪਿਆਰੀ ਹੈ, ਜਿਨ੍ਹਾਂ ਕੋਲੇ ਗਏ ਹੋਏ ਉਹਨਾਂ ਨੂੰ ਤਾਂ ਪਤਾ ਹੈ, ਕਿਉਂਕਿ ਦਿੱਤੇ ਇਸ ਤੁਹਾਨੂੰ ਬਹੁਤ ਹੈ, ਰੀਸਟਾਕ ਕਰਾ ਕਰਾ ਕੇ ਵੀ ਦਿੱਤੇ ਸੀਗੇ। ਲਓ, ਠੀਕ ਹੈ, 3250 ਚ। ਲਓ ਜੀ, ਇਹ ਸੂਟ ਆਰਟੈਕਸ ਦਾ ਸਿੰਗਲ ਹੈ। ਲਓ, 6 ਮੀਟਰ ਦਾ ਹੈ, 3 ਮੀਟਰ ਸ਼ਰਟ ਹੋਊਗੀ, ਲਾਈਨਸ ਦਾ ਪ੍ਰਿੰਟ ਹੈ। ਇਸ ਗੱਲ ਤੇ ਨਹੀਂ ਜਾਣਾ ਇਹ ਆਰਟੈਕਸ ਹੈ ਜਾਂ ਰਾਮਟੈਕਸ ਹੈ, ਠੀਕ ਹੈ। ਅਸੀਂ ਤਾਂ ਦੱਸਣਾ, ਸਾਡੀ ਤਾਂ ਡਿਊਟੀ ਹੈ ਦੱਸਣਾ, ਪਰ ਬਹੁਤ ਜ਼ਿਆਦਾ ਸੋਲਿਡ ਫੈਬਰਿਕ ਤੁਹਾਡੇ ਕੋਲ ਆਉਣ ਵਾਲਾ ਹੈ ਤੇ ਸਾਰੇ ਦੇ ਉੱਤੇ ਤੁਹਾਨੂੰ ਇਹ ਮਿਲ ਰਿਹਾ ਹੈ ਆਰੀ ਵਰਕ ਥ੍ਰੈਡ ਦਾ, ਠੀਕ ਹੈ। ਸਾਰਾ ਭਰਿਆ ਪਿਆ ਸੂਟ ਵਰਕ ਨਾਲ, ਸਾਰੇ ਫੁੱਲਾਂ ਦੇ ਉੱਤੇ ਵਰਕ ਹੋਇਆ ਹੋਇਆ ਤੇ ਨਾਲ ਬਾਜੂ ਫੈਬਰਿਕ ਅਲੱਗ ਹੋਊਗਾ ਤੇ ਇਹ ਤੁਹਾਨੂੰ ਬਾਟਮ ਮਿਲੂਗੀ 3 ਮੀਟਰ ਦੀ, ਠੀਕ ਹੈ। ਕੋਟਸੋਲ ਫੈਬਰਿਕ ਹੈ ਤੇ ਨਾਲ ਤੁਹਾਨੂੰ ਮਿਲ ਰਿਹਾ ਹੈ ਇਹ ਦੁਪੱਟਾ ਬਰੀਕ ਪ੍ਰਿੰਟ ਦਾ, ਬਹੁਤ ਸੋਹਣਾ ਲੱਗਣ ਵਾਲਾ ਸੂਟ, ਬਿਊਟੀਫੁਲ। ਤੇ ਪ੍ਰਾਈਸ
ਸਿਰਫ ਅੱਜ ਹੈਗੀ ਆ 2200 ਰੁਪਇਆ।
ਸਿਰਫ 2200 ਰੁਪਿਆ, ਅੱਜ ਤੁਹਾਨੂੰ ਇਹ 2200 ਚ ਮਿਲਣਾ ਹੈ, ਠੀਕ ਹੈ ਜੀ, ਸਿੰਗਲ ਪੀਸ ਹੈ। ਲਓ ਜੀ, ਅਗਲਾ ਬ੍ਰਾਂਡ ਨੇਮ ਚੇਂਜ ਹੋ ਜਾਊਗਾ।
ਰਾਖੀ।
ਰਾਖੀ ਆ ਗਈ ਹੁਣ। ਲਓ ਜੀ, ਰਾਖੀ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਹੈ ਕਿ ਅਸੀਂ ਬਹੁਤ ਰਾਖੀ ਦੇ ਸੂਟ ਦਿੱਤੇ ਆ ਤੁਹਾਨੂੰ, ਤੇ ਹੁਣ ਸਾਡੇ ਕੋਲੇ ਜਿਹੜੇ ਦੋ ਹੈ ਕਿ ਤਿੰਨ ਹੈ, ਬਸ ਦੇਣ ਲੱਗੇ ਤੁਹਾਨੂੰ।
ਦੋ ਨੇ,
ਲਓ ਜੀ, ਆਹ ਤੁਹਾਨੂੰ ਮਿਲ ਰਿਹਾ ਜੀ ਮਸਟਰਡ ਕਲਰ ਹੈ ਤੇ ਸ਼ਿਮਰ ਹੈ, ਸ਼ਿਮਰ ਪਸ਼ਮੀਨਾ ਹੈ ਇਹ, ਠੀਕ ਹੈ।
ਮਸਟਰਡ ਕਲਰ। ਹਾਂਜੀ।
ਕੋਟਸਵੂਲ ਟਾਈਪ ਪਸ਼ਮੀਨਾ ਹੈ ਤੇ ਉਹਦੇ ਵਿੱਚ ਸ਼ਿਮਰ ਹੈ ਤੇ ਨਾਲ ਗੋਟਾ ਪੱਤੀ ਦਾ ਟੱਚ ਹੈ ਤੇ ਨਾਲ ਇਸ ਤਰ੍ਹਾਂ ਥੋੜਾ ਥੋੜਾ ਹਾਈਲਾਈਟ ਵੀ ਹੈ ਫੁੱਲਾਂ ਦੇ ਉੱਤੇ, ਠੀਕ ਹੈ। ਮਸਟਰਡ ਜਿਹਾ ਕਲਰ ਹੈ, ਬਾਜੂ ਫੈਬਰਿਕ ਅਲੱਗ ਮਿਲੂਗਾ ਤੁਹਾਨੂੰ, ਠੀਕ ਹੈ। 3 ਮੀਟਰ ਦੀ ਸ਼ਰਟ ਹੋਊਗੀ ਤੇ ਨਾਲ ਤੁਹਾਨੂੰ ਦਿੰਨੇ ਆ ਇਹ ਵਾਲੀ ਮਿਲੂਗੀ ਬਾਟਮ ਤੇ ਨਾਲ ਮਿਲੂਗਾ ਜੀ ਇਹਦੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਬਿਲਕੁਲ ਹੀ ਡਿਫਰੈਂਟ ਫੈਬਰਿਕ ਦੇ ਉੱਤੇ। ਦੁਪੱਟਾ ਇਹਦਾ ਬਹੁਤ ਜ਼ਿਆਦਾ ਖੂਬਸੂਰਤ ਹੈ। ਲਓ ਦੇਖੋ ਕੀ ਫੈਬਰਿਕ ਹੈ, ਜੂਟ ਤੇ ਬਰਬਰੀ ਦਾ ਹਾਂ ਮਿਕਸ ਹੈ।
ਟਾਈਪ ਆ, ਹਾਂ।
ਲਓ, ਬਹੁਤ ਸੌਫਟ ਫੈਬਰਿਕ ਤੇ ਬਹੁਤ ਹੀ ਖੂਬਸੂਰਤ ਆ ਜਿਹੜਾ ਇਹਦੇ ਚ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣੀ ਹੈ, ਜ਼ਿਆਦਾ ਕਲੀਅਰ ਹੋਊਗਾ, ਇਸ ਤਰ੍ਹਾਂ ਹੋਣਗੇ ਇਹ 'ਚ, ਠੀਕ ਹੈ। ਚਲੋ ਦੇਖੋ, ਇਹ ਪ੍ਰਾਈਸ
ਸਿਰਫ 2300।
ਸਿਰਫ 2300 ਰੁਪਈਆ, ਓਨਲੀ 2300। ਲਓ ਜੀ, ਇਹਦੇ 'ਚ ਇੱਕ ਕਲਰ ਤੁਹਾਨੂੰ ਹੋਰ ਮਿਲ ਜੂਗਾ, ਇਹ ਵਾਲਾ ਕਲਰ, ਠੀਕ ਹੈ। ਇਹਦਾ ਦੁਪੱਟਾ ਹੋਰ ਜ਼ਿਆਦਾ ਪਿਆਰਾ ਲੱਗ ਰਿਹਾ ਕਿਉਂਕਿ ਬਲੂ ਤੇ ਪਿੰਕ ਦਾ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਹੈ। ਲਓ ਲਓ, ਖੁੱਲੇ ਦੁਪੱਟੇ ਹੁੰਦੇ ਨੇ ਇਹਨਾਂ ਦੇ ਵੀ, ਢਾਈ ਢਾਈ ਦੀ ਲੇਸ ਨਹੀਂ ਲੱਗੀ ਹੋਈ, ਉਹ ਤੁਸੀਂ ਆਪਣੀ ਮਰਜ਼ੀ ਦੀ ਲਵਾਉਣੀ, ਪਿਕ ਲੇਡੀ ਹੋਈ ਹੋਈ ਹੈ। 2300 ਰੁਪਈਆ, 2300। ਲਓ ਜੀ, ਲਾਸਟ ਬਹੁਤ ਪਿਆਰਾ ਜਿਹਾ ਇੱਕ ਹੋਰ ਸੂਟ, ਇਹ ਆ ਗਈ ਬਾਟਮ। ਇਹ ਕਿਹਦਾ?
ਇਹ ਰਾਖੀ ਦਾ ਹੀ ਹੈ ਮੈਨੂੰ, ਆਹ ਇੱਥੇ ਲੱਗਿਆ ਹੋਇਆ ਹੈ।
ਇਹ ਵੀ ਰਾਖੀ ਦਾ ਹੀ ਹੈ ਜੀ, ਠੀਕ ਹੈ, ਇਹ ਵੀ ਰਾਖੀ ਦਾ ਹੀ ਹੈ। 3 ਮੀਟਰ ਦੀ ਸ਼ਰਟ ਹੋਊਗੀ ਤੇ ਕਲਾਸੀਕਲ ਜਿਹਾ ਸੂਟ ਹੈ, ਦੇਖੋ ਬਹੁਤ ਪਿਆਰਾ ਜਿਹਾ ਟ੍ਰੈਂਡੀ ਜਿਹਾ, ਤੇ ਉਹਦੇ ਵਿੱਚ ਸਿੱਪੀ ਵਰਕ ਤੇ ਨਾਟ ਵਰਕ ਫੁੱਲਾਂ ਦੇ ਉੱਤੇ ਹੋਇਆ ਹੋਇਆ, ਠੀਕ ਹੈ। ਤੇ 6 ਮੀਟਰ ਹੋਊਗਾ ਇਹ ਵੀ, ਮਤਲਬ 3 ਮੀਟਰ ਸ਼ਰਟ ਤੁਹਾਨੂੰ ਅਲੱਗ ਤੋਂ, ਤੇ ਇਹ ਤੁਹਾਨੂੰ ਮਿਲੂਗਾ ਇਹਦੇ ਨਾਲ ਬਹੁਤ ਪਿਆਰਾ ਜਿਹਾ ਪਤਲਾ ਪਿਓਰ ਪਸ਼ਮੀਨੇ ਦਾ ਸ਼ਾਲ।
ਬਾਹਾਂ ਮਿਲਦੀਆਂ।
ਲਓ, ਜਿਹਦੇ ਨੂੰ ਡਾਟਸ ਨਾਲ ਬਹੁਤ ਜ਼ਿਆਦਾ ਖੂਬਸੂਰਤ ਲੁੱਕ ਦਿੱਤੀ ਹੈ। ਲਓ, ਲਿੱਤਾ ਹੋਇਆ ਬਹੁਤ ਸੋਹਣਾ ਲੱਗਣ ਵਾਲਾ ਹੈ। ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਇਹ ਸੂਟ ਦਾ ਅੱਜ ਸਿਰਫ 2000 ਰੁਪਈਆ।
2000।
2000 ਚ ਇਹ ਸੂਟ ਤੁਹਾਨੂੰ ਘਰੇ ਪਹੁੰਚਦਾ ਕਰ ਦਾਂਗੇ ਅਸੀਂ। ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਉਹ ਕਰਦੇ ਰਹਿਣਾ ਹੈ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਖੂਬਸੂਰਤ ਵੈਰਾਈਟੀ ਲੈ ਕੇ ਮਿਲਾਂਗੇ।